ਚੱਲੀ ਜਾਣ।
ਠੀਕ ਨੇ?
ਹਾਂਜੀ।
ਸਾਰੇ ਸਿੱਟ ਨੇ ਆ ਤੁਹਾਡੇ।
ਸਾਰੇ ਸੈੱਟ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਧੰਨਵਾਦ ਆ ਚੈਨਲ ਵਾਲੇ ਜਵਾਨਾਂ ਦਾ, ਜਿਨ੍ਹਾਂ ਨੇ ਮਿਹਨਤ ਕਰਕੇ ਆ ਸਾਡੇ ਵਰਗੇ ਵੀ ਨਿਮਾਣੇ ਜਿਹੇ ਦੀ ਆਵਾਜ਼ ਸਾਰੇ ਫੇਰੀ ਆ। ਬਹੁਤ ਪਿਆਰ ਮਿਲ ਰਿਹਾ ਸਾਰੇ ਸੂਬਿਆਂ ਤੋਂ, ਬਹੁਤ ਹੰਗਾਰਾ ਮਿਲਦਾ ਹੈ ਤੇ ਵੀ ਬਹੁਤ ਸੋਹਣੀਆਂ। ਪ- ਕਿਉਂ ਪੁਰਾਣਾ ਵਿਰਸਾ ਹੁਣ ਲੋਪ ਹੋਈ ਜਾਂਦਾ, ਜਿਹੜੇ ਹੁਣ ਵਾਲੇ ਨੌਜਵਾਨ ਨੇ ਉਹ ਇਹਨੂੰ ਭੁੱਲਦੇ ਜਾਂਦੇ ਆ। ਬਾ- ਬਾਹਰੋਂ ਬਹੁਤ ਜ਼ਿਆਦਾ ਫੋਨ ਆਉਂਦੇ ਆ ਕਿ ਉਹਨਾਂ ਨੂੰ ਐਂ ਆ, ਜਿਹੜੇ ਬੰਦੇ ਜਿਵੇਂ ਧੀ ਬਾਹਰ ਰਹਿੰਦੀ ਹੁੰਦੀ ਆ, ਉਹਦਾ ਮਾਂ ਪਿਓ ਨਾਲ ਵੱਧ ਪਿਆਰ ਹੁੰਦਾ, ਪੁੱਤ ਦਾ ਕਿਉਂ ਨਹੀਂ, ਪੁੱਤ ਚੌਵੀ ਘੰਟੇ ਕੋਲ ਰਹਿੰਦਾ ਹੈ। ਵੀ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਦਾ ਆਪਣੇ ਨਾਲ ਤਾਂ ਵੱਧ ਪਿਆਰ ਹੈ। ਉਹ ਪੰਜਾਬ ਚੋਂ ਵਿਚਾਰੇ ਬੜੇ ਚਿਰਾਂ ਦੇ ਗਏ ਆ, ਜਦੋਂ ਪੰਜਾਬ ਦੀ ਗੱਲ ਜਾਂਦੀ ਹੈ ਉਹ ਕਹਿੰਦੇ ਵੀ ਸਾਡੇ ਸਾਡਾ ਮਾਂ ਪਿਓ, ਸਾਡਾ ਪਿੰਡ, ਸਾਨੂੰ ਸ਼ਹਿਰ ਦੀ ਪਿੰਡ ਦੀਆਂ ਗਲੀਆਂ ਸਾਰੀਆਂ ਸਾਡੇ ਚੇਤੇ 'ਚ ਆ ਜਾਂਦੀਆਂ, ਜਿੱਥੇ ਖੇਡੇ ਹੱਸੇ ਆ। ਕਹਿੰਦੇ ਵੀ ਵੀ ਇਹ ਤਾਂ ਵੀ ਬਾਬਾ ਬਹੁਤ ਸੋਹਣੀ ਤੁਹਾਡੀ ਜਿਹੜਾ ਉਪਰਾਲਾ ਕਰਿਆ ਤੁਸੀਂ। ਤੇ ਨਾਲ ਸੋਨੂੰ ਸਰਾਉਂਦੇ ਆ, ਕਹਿੰਦੇ ਜਿਹੜੇ ਤੇਰੇ ਨਾਲ ਮੁੰਡੇ ਆ ਬੜਾ ਪਿਆਰ ਸਤਿਕਾਰ ਨਾਲ ਉਹ ਸੁਣਦੇ ਨੇ। ਵੀ ਇਸ ਕਰਕੇ ਮੈਂ ਕਿਹਾ ਉਹ ਸਾਡੇ ਭਾਈ ਘਰ ਦੇ ਹੀ ਮੁੰਡੇ ਨੇਗੇ। ਕਹਿੰਦੇ ਨਹੀਂ, ਅੱਜ ਕੱਲ੍ਹ ਦਾ ਨੌਜਵਾਨ ਇਹ ਚੀਜ਼ ਦੇ ਕੋਲ ਬਹਿ ਕੇ ਰਾਜੀ ਨਹੀਂ। ਵੀ ਇਸ ਕਰਕੇ ਵੀ ਅਸੀਂ ਕੋਈ ਕਿਸੇ ਨਾਲ ਜਾਤੀ ਵਿਤਕਰਾ ਨਹੀਂ, ਜਾਣ ਬੁੱਝ ਕੇ ਕੋਈ ਨਹੀਂ ਕਰਨੀ, ਕੋਈ ਗਲਤੀ ਨਾ ਕੋਈ ਲਫ਼ਜ਼ ਗਲਤ ਰਹਿ ਜੇ ਕੋਈ ਪੜ੍ਹਨ 'ਚ, ਕੋਈ ਜਿਵੇਂ ਗੁਰਬਾਣੀ ਦਾ ਕੋਈ ਸ਼ਲੋਕ ਬੋਲਦੇ ਨੇ, ਉਹ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਅਸੀਂ ਤਾਂ ਐਡੇ ਪੜ੍ਹੇ ਲਿਖੇ ਨਹੀਂ ਭਾਈ, ਅਨਪੜ੍ਹ ਜਿਹੇ ਲੋਕ ਹਾਂ। ਪਹਿਲਾਂ ਹੁਣ ਅਸੀਂ ਇੱਕ ਕਹਾਵਤ ਜੀ ਪਹਿਲਾਂ ਚੱਲਦੀ ਹੁੰਦੀ ਵੀ ਮੰਡੀ ਤੇ ਇੱਕ ਤਾਂ ਗਾਂ ਲੈ ਕੇ ਵਗ ਗਿਆ, ਇੱਕ ਬਲਦ ਲੈ ਗਿਆ ਵੇਚਣ ਵਾਲਾ, ਉਹ ਲੰਡਾ ਸੀ ਬਲਦ, ਖੋਟ ਦੋਨਾਂ 'ਚ ਦੀ, ਗਾਂ 'ਚ ਵੀ ਬਲਦ 'ਚ ਵੀ।
ਅੱਛਾ ਜੀ।
ਉਹ ਇਕੱਠੇ ਹੋ ਗਏ। ਉਹ ਕਹਿੰਦਾ ਯਾਰ ਮੈਂ ਗਾਂ ਲੈਣੀ ਆ, ਉਹ ਕਹਿੰਦਾ ਯਾਰ ਮੈਂ ਬਲਦ ਲੈਣਾ।
ਹੂੰ।
ਉਹ ਕਹਿੰਦਾ ਫਿਰ ਆਪਾਂ ਹੀ ਆਪ ਹੀ ਦੀ ਗੱਲ ਕਰ ਲਾ, ਤੈਨੂੰ ਬਲਦ ਦੀ ਲੋੜ ਆ, ਮੈਨੂੰ ਗਾਂ ਦੀ ਲੋੜ ਆ।
ਅੱਛਾ ਜੀ।
ਉਹ ਕਹਿੰਦਾ ਵੀ ਚੱਲ ਠੀਕ ਆ, ਸੌਦਾ ਆਪਾਂ ਕਰ ਲੈਂਦੇ ਆ, ਵੱਟਾ ਸੱਟਾ ਕਰ ਲਾਂਗੇ, ਜੇ ਪੈਸੇ ਵਧੇ ਪੈਸੇ ਦੇ ਦੇ, ਪਰ ਐਂ ਦੱਸ ਕਹਿੰਦਾ ਤੇਰੀ ਗਾਂ 'ਚ ਵੀ ਕੀ ਔਗਣ ਨੇ, ਵੀ ਮੈਂ ਫਿਰ ਉਵੇਂ ਜ਼ਿਕਰ ਇਹਨੂੰ ਸਾਂਭੂ।
ਹੂੰ।
ਤੇ ਉਹ ਕਹਿੰਦਾ ਤੂੰ ਬਲਦ ਦੇ ਦੱਸ ਦੇ, ਵੀ ਮੈਂ ਵੀ ਫਿਰ ਉਸੇ ਹਿਸਾਬ ਨਾਲ ਸਾਂਭ ਲਿਆ ਕਰੂੰ, ਹੁਣ ਆਪਣਾ ਸੌਦਾ ਤਾਂ ਹੋ ਹੀ ਜਾਊ।
ਹੂੰ।
ਉਹ ਕਹਿੰਦਾ ਕਿ ਮੇਰੀ ਗਾਂ ਦੇ ਥਣ ਨੇ ਕਾਲੇ, ਦੁੱਧ ਪੀਣ ਮਕਾਨਾਂ ਵਾਲੇ, ਵਰਤਣ ਮੰਡੀ ਦੇ, ਦੱਸਾਂ ਭਾਈ ਖਾਲਸਾ ਖੋਟ ਗਾਈ ਲੰਡੀ ਦੇ। ਕਹਿੰਦਾ ਆਹ ਖੋਟ ਆ ਭਰਾਵਾ ਇਹਦੇ 'ਚ ਤਾਂ, ਕਹਿੰਦਾ ਜਿਹਦੇ ਘਰੇ ਜਾਂਦੀਆਂ ਮਕਾਨਾਂ ਹੀ ਆਉਂਦੀਆਂ ਨੇ।
ਅੱਛਾ ਜੀ।
ਹਾਂ, ਉਹ ਕਹਿੰਦਾ ਹੁਣ ਤੂੰ ਬਲਦ ਦੀ ਦੱਸ ਦੇ। ਕਹਿੰਦਾ ਭਾਈ ਮੈਂ ਤੇਰਾ ਉਹਦੀ ਬਲਦ ਦੀ ਦੱਸ ਦੇਣਾ।
ਹੂੰ।
ਕਹਿੰਦਾ ਮੇਰਾ ਬਲਦ ਅੱਖ ਦਾ ਕਾਣਾ, ਇਕੱਠਾ ਕਰਦਾ ਘਰ ਦਾ ਲੁੰਗ ਲਾਣਾ। ਕਹਿੰਦਾ ਕਿਤੇ ਨਿੱਤ ਸੁਹਾਗਣ ਭਾਲੇ ਘਰ ਰਹਿੰਦਾ ਹੈਗਾ ਲੰਡੇ ਦੇ। ਦੱਸਾਂ ਭਾਈ ਖਾਲਸਾ ਖੋਟ ਬਲਦ ਲੰਡੇ ਦੇ। ਕਹਿੰਦਾ ਇਹ ਵੀ ਰੰਡੇ ਦੇ ਘਰੇ ਰਹਿੰਦਾ, ਤੀਵੀਂ ਮਰ ਜਾਂਦੇ ਜਿਹਦੇ ਕੋਲ ਹੁੰਦਾ ਇਹ। ਹਾਂ, ਫਿਰ ਦੱਸਣ ਲੱਗ ਗਏ।
ਹੂੰ
ਉਹ ਕਹਿਣ ਲੱਗਿਆ ਮੇਰੀ ਗਾਂ ਦੀਆਂ ਤਸਵੀਰਾਂ ਪਾੜ ਕਰਦੀ ਐ ਲੀਰਾਂ ਲੀਰਾਂ, ਘਰ ਰਹਿੰਦੀ ਐ ਰੰਡੀ ਦੇ। ਦੱਸਾਂ ਖਾਲਸਾ ਉਹ ਇੱਕ ਖੋਟ ਗਾਈ ਲੰਡੀ ਦੇ। ਕਹਿੰਦਾ ਮਾਰਦੀ ਵੀ ਆ ਬਿਮਾਰੀ ਇਹ। ਹਾਂ, ਕਹਿੰਦਾ ਮੇਰਾ ਬਲਦ ਜੀ ਦੇ ਘਰੇ ਵੜਦਾ, ਜੁੱਲੀ ਤਪੜਾ ਇਕੱਠਾ ਕਰਦਾ, ਤਾਈਓ ਮੂਹਰੇ ਲਾਇਆ ਡੰਡੇ ਦੇ। ਦੱਸਾਂ ਭਾਈ ਖਾਲਸਾ ਖੋਟ ਬਲਦ ਲੰਡੇ ਦੇ। ਦੋਨਾਂ ਨੇ ਖੋਟਾਂ ਦੱਸਦੀਆਂ। ਉਹ ਕਹਿੰਦਾ ਭਾਈ ਮੈਂ ਤਾਂ ਲੈਂਦਾ ਨਹੀਂ।
ਹੂੰ
ਕਹਿੰਦਾ ਮੈਂ ਇਹਨੂੰ ਜਾ ਕੇ ਕੀ ਕਰਨਾ? ਕਹਿੰਦਾ ਘਰ ਆਈ ਤਾਂ ਤੂੰ ਕਹਿੰਦਾ ਮਰ ਜਾਂਦੀ ਹੈ। ਕਹਿੰਦਾ ਮਕਾਨਾਂ ਹੀ ਦੁੱਧ ਪੀਂਦੀਆਂ ਨੇ। ਤਾਂ ਕਹਿੰਦਾ ਭਾਈ ਮੈਂ ਤੈਨੂੰ ਪਹਿਲਾਂ ਕਹਿ ਵੀ ਇਹਦਾ ਤਾਂ ਮਕਾਨ ਵਾਲੀ ਦੁੱਧ ਪੀਂਦੇ ਜਿਹਦੇ ਘਰੇ ਜਾਂਦੀ ਆ।
ਹੂੰ
ਕਹਿੰਦਾ ਨਹੀਂ ਵੀ ਆਪਾਂ ਨਹੀਂ ਐਂ ਕਰਦੇ। ਉਹ ਉੱਥੋਂ ਡਿਸਮਿਸ ਹੀ ਹੋ ਗਿਆ, ਸੌਦਾ ਬੰਦ ਹੀ ਕਰਤਾ। ਹਾਂ, ਉਹ ਕਹਿੰਦਾ ਤੂੰ ਵਧੀਆ ਰਿਹਾ ਦੱਸਦਾ। ਉਹ ਕਹਿੰਦਾ ਵੀ ਤੂੰ ਵੀ ਵਧੀਆ ਰਿਹਾ ਦੱਸਦਾ। ਜਦੋਂ ਤੂੰ ਦੱਸਦਾ ਕਹਿੰਦਾ ਮੈਂ ਦੱਸ ਦੇ ਔਗਣ ਵੀ। ਕਹਿੰਦਾ ਵੀ ਗੁਣ ਭਰਾਵਾ ਕੋਈ ਨਹੀਂ, ਤਾਂ ਹੀ ਵੇਚਣ ਆਇਆ, ਡੰਡੇ ਮੂਹਰੇ ਤਾਂ ਹੀ ਲਾਇਆ, ਨਹੀਂ ਮੈਂ ਘਰੀ ਰੱਖ ਲੈਂਦਾ।
ਹੂੰ।
ਤੇ ਉਹ ਤੋਂ ਬੰਦ ਕਰ ਲਿਆ ਉਹਨਾਂ ਨੇ ਇਹ ਕੰਮ ਨੂੰ। ਕਹਿੰਦੇ ਵੀ ਤਾਂ ਨਹੀਂ ਅਸੀਂ ਸੌਦਾ ਨਹੀਂ ਕਰਦੇ। ਵੀ ਹੁਣ ਆਪਾਂ ਹੁਣ ਤੋਰ ਲਾ ਗੋਤ ਦੀ।
ਇੱਕ ਉਹ ਘੱਲੇ ਆਲੀ ਘੌਲ ਦੀ ਵੀ ਦੱਸਿਓ ਬਾਪੂ, ਮਸ਼ਹੂਰ ਆਪਣੇ ਏਰੀਏ 'ਚ।
ਹਾਂ ਹਾਂਜੀ, ਇੱਕ ਘੱਲਾ ਸੀ, ਉਹ ਅੰਬਰਸਰੀਆ ਸੀਗਾ। ਉਹ ਰਮਤਾ ਹੀ ਬੰਦਾ ਸੀਗਾ ਬੜਾ। ਇੱਕ ਉਹਨੂੰ ਬੰਸਰੀ ਦਾ ਬੜਾ ਸ਼ੌਂਕ ਸੀ, ਬੰਸਰੀ ਬੜੀ ਵਜਾਉਂਦਾ ਸੀ, ਮੈਂ ਦੇਖਿਆ ਵਜਾਉਂਦਾ ਉਹ। ਉਹ ਖੂਹ ਹੁੰਦੇ ਆਪਣੇ ਉਦੋਂ, ਉਹ ਪਨਾਲੇ 'ਚ ਪੈ ਜਾਂਦਾ। ਫਿਰ ਜੋ ਬੰਸਰੀ ਵਜਾਉਂਦਾ ਨਾਲ ਖੂਹ ਦੀ ਆਵਾਜ਼ ਆਉਂਦੀ, ਬਹੁਤ ਸੋਹਣੀ ਲੱਗਦੀ ਬੰਸਰੀ। ਬੰਸਰੀ ਦਾ ਬੜਾ ਸ਼ੌਂਕੀ ਸੀ ਉਹ। ਤੇ ਚਾਹੇ ਉਹਨੇ ਡੇਰੇ ਜਾਣਾ, ਸਮਾਧ 'ਚ ਵਜਾਉਣਾ, ਸਮਾਧ ਬੋਲਦੀ ਨਾਲ। ਮਖੌਲੀ ਬਹੁਤ ਸੀਗਾ ਉਹ। ਉਹਨੂੰ ਕਹਿੰਦੇ ਯਾਰ ਤੇਰੇ 'ਚ ਗੁਣ ਬੜੇ ਨੇ, ਘੱਲਿਆ ਫਿਰ ਵਿਆਹ ਨਹੀਂ ਕਰਾਇਆ? ਕਹਿੰਦਾ ਯਾਰ ਘੋਲ ਘੋਲ 'ਚ ਹੀ ਬਸ ਟਾਈਮ ਲੰਘ ਗਿਆ, ਵਿਆਹ ਤਾਂ ਕਰਾਉਣਾ ਸੀ, ਹੋਇਆ ਤਾਂ ਊਂ ਨਾ ਵਿਚਾਰੇ ਨੂੰ, ਫਿਰ ਉਹ ਲੋਕਾਂ ਤੋਂ ਵੀ ਖਹਿੜਾ ਛਡਾਉਣਾ ਸੀ। ਕਹਿੰਦਾ ਯਾਰ ਘੋਲ ਘੋਲ 'ਚ ਹੀ ਲੰਘ ਗਿਆ।
ਘੌਲ ਜੀ ਹੋ ਗਈ ਸੀ।
ਕਹਿੰਦਾ ਘੋਲ 'ਚ, ਕਹਿੰਦਾ ਫਿਰ ਹੁਣ ਇੰਨੇ ਵੱਡੇ ਹੋ ਗਏ। ਉਹ ਭਾਈ ਗੱਲ ਹੀ ਮਸ਼ਹੂਰ ਹੋ ਗਈ, ਕਹਿੰਦੇ ਘੱਲੇ ਵਾਲੀ ਘੋਲ ਨਾ ਕੋਈ ਕਰ ਜਿਓ। ਹਾਂ, ਉਹ ਥੋੜ੍ਹੇ ਚਿਰਾਂ ਦੀ ਮਰਿਆ, ਡੇਰੀ ਮਰਿਆ ਉਹ, ਨੀਰੀ ਕਾਰੀ ਉੱਥੇ ਉਹਦੀ ਮੌਤ ਹੋਈ ਸੀ। ਉੱਥੇ ਬਹੁਤ ਚਿਰ ਰਿਹਾ ਉਹ।
ਉਹ ਆਹ ਗੱਲ ਤਾਂ ਬਾਪੂ ਬਹੁਤ ਸੁਣੀ ਸੀ ਅਸੀਂ ਵੀ ਵੀ ਘੱਲੇ ਵਾਲੀ ਘੌਲ ਨਾ ਹੋ ਜੇ। ਮੈਨੂੰ ਨਹੀਂ ਸੀ ਪਤਾ ਵੀ ਆਪਣੇ ਪਿੰਡ ਦੀ ਸੀਗਾ।
ਇੱਥੋਂ ਦਾ ਜੀ, ਇੱਥੇ ਹੀ ਰਹਿੰਦਾ ਹੁੰਦਾ ਉਹ ਤੁਹਾਡੇ, ਮੈਨੂੰ ਤਾਂ ਲੱਗਦਾ ਬਾਹਲਾ ਇਹਨਾਂ ਦੇ ਰਹਿੰਦਾ ਸੀਗਾ ਉਹ, ਆਹ ਜਿਹੜੇ ਅੰਮ੍ਰਿਤਸਰੀਏ ਨੇ।
ਠੀਕ ਹੈ ਜੀ।
ਉਹ ਮਤਲਬ ਇੱਥੇ ਘੱਟ ਹੀ ਦੀ, ਫਿਰ ਜ਼ਿਆਦਾ ਤਾਂ ਨਾ ਜਦੋਂ ਡੇਰੀ ਰਹਿੰਦਾ ਰਿਹਾ।
ਠੀਕ ਹੈ ਜੀ।
ਉੱਥੇ ਉਹ ਡਾਲੀ ਡੂਲੀ ਕਰ ਲਿਆਉਂਦਾ, ਵਧੀਆ ਦੀ ਤੁਰਿਆ ਫਿਰਦਾ ਦੀ ਨਾ, ਤਕੜਾ ਮਰਿਆ ਵੀ ਤੁਰੇ ਫਿਰਦੇ ਹੀ ਆ ਉਹ।
ਹੂੰ। ਠੀਕ ਹੈ। ਠੀਕ ਹੈ ਜੀ।
ਡੇਰੇ ਜਾਂ ਪਜਾਈਏ ਨਾ, ਇੱਧਰਲੇ ਪਾਸੇ ਜਿਹੜਾ ਬਾਣ ਹੈ ਉਹ ਥੱਲੇ ਲੱਗਿਆ ਹੁੰਦਾ, ਉਹਦੇ ਥੱਲੇ ਆਸਣ ਹੁੰਦਾ, ਉੱਥੇ ਪੈਂਦਾ ਉਹ।
ਅੱਛਾ ਜੀ।
ਹਾਂ, ਰਹਿਣਾ ਤਾਂ ਪਹਿਲਾਂ ਬਾਬੇ ਇੰਦਰਦਾਸ ਵੇਲੇ ਦਾ ਰਹਿਣਾ ਡੇਰੇ ਉਹ, ਫਿਰ ਸੁੱਚੇ ਰਾਮ ਵਾਲੀ ਵੀ ਰਹਿੰਦਾ ਰਿਹਾ ਹੈਗਾ।
ਠੀਕ ਹੈ।
ਉਮਰ ਦਾ ਕਾਫੀ ਹੋ ਕੇ ਮਰਿਆ ਉਹ। ਤੇ ਉਹ ਵੀ ਉਹ ਗੱਲਾਂ ਬਾਤਾਂ ਬੜੀਆਂ ਵਧੀਆ ਜਾਣਦਾ, ਜੇ ਕਿਤੇ ਨਾ ਕਿਤੇ ਲੱਗ ਜਾਂਦਾ ਨਾ ਸੁਣਾਉਣ, ਉਹ ਵੀ ਜਾਣਦਾ ਦੀ ਗੱਲਾਂ ਬਾਤਾਂ, ਪਰ ਬੰਸਰੀ ਦਾ ਬਹੁਤ ਸ਼ੌਂਕੀ ਸੀ ਉਹ।
ਠੀਕ ਹੈ ਜੀ।
ਉੱਥੋਂ ਬਰੇ ਪ੍ਰਚਲਿਤ ਹੋ ਗਈ ਵੀ ਘੱਲੇ ਵਾਲੀ ਕੌਲ ਨਾ ਕਰਿਓ ਭਾਈ। ਹਾਂ, ਹੈ ਤਾਂ ਉਹ ਅੰਮ੍ਰਿਤਸਰ ਕਨੀ ਦਾ ਸੀਗਾ, ਇੱਥੇ ਮਤਲਬ ਕਿਤੇ ਪਹਿਲਾਂ ਪੂਲਾਂ ਹੀ ਆਇਆ ਵਾ ਨਿੱਕਾ ਹੁੰਦਾ ਹੀ, ਇਸ ਕਰਕੇ ਉਹ ਇੱਥੇ ਹੀ ਰਹਿੰਦਾ ਸੀ ਆਪਣੇ।
ਠੀਕ ਹੈ ਜੀ।